ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਦਾ Brief Punjab channel ਵਿੱਚ। ਦੋਸਤੋ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਨੇ SYL ਗੀਤ ਗਾਇਆ ਸੀ, ਜਿਸ ਨੂੰ ਥੋੜ੍ਹੇ ਸਮੇਂ ਬਾਅਦ ਹੀ YouTube ਉੱਤੋਂ ਬੈਨ ਕਰ ਦਿੱਤਾ ਗਿਆ। SYL ਗੀਤ ਵਿੱਚ ਸਿੱਧੂ ਮੂਸੇਵਾਲੇ ਵੱਲੋਂ ਭਾਈ ਬਲਵਿੰਦਰ ਸਿੰਘ ਜਟਾਣੇ ਦਾ ਨਾਮ ਲਿਆ ਗਿਆ ਸੀ, ਜਿਨ੍ਹਾਂ ਤੇ SYL ਨਹਿਰ ਨੂੰ ਰੋਕਣ ਦੇ ਦੋਸ਼ ਲੱਗੇ ਸਨ। ਪਰ ਫੇਰ ਬਾਅਦ ਵਿੱਚ ਭਾਈ ਬਲਵਿੰਦਰ ਸਿੰਘ ਜਟਾਣੇ ਨਾਲ ਕੀ ਕੁਝ ਵਾਪਰਿਆ, ਉਹ ਜਿੰਨਾ ਉਹਨਾਂ ਦੇ ਪਰਿਵਾਰ ਉੱਤੇ ਤਸ਼ੱਦਦ ਹੋਇਆ, ਸੁਣ ਕੇ ਰੂਹ ਕੰਬ ਜਾਵੇਗੀ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲਬਾਤ ਕਰਾਂਗੇ ਭਾਈ ਬਲਵਿੰਦਰ ਸਿੰਘ ਜਟਾਣੇ ਦੇ ਪਰਿਵਾਰ ਦੇ ਕਤਲਕਾਂਡ ਬਾਰੇ। ਪਾਪੀ ਪੂਹਲੇ ਨਿਹੰਗ ਨੇ ਕਿਵੇਂ ਬਲਵਿੰਦਰ ਸਿੰਘ ਜਟਾਣੇ ਦੇ ਪਰਿਵਾਰ ਨੂੰ ਮੌਤ ਦੇ ਘਾਟ ਉਤਾਰਿਆ, ਸੁਣ ਕੇ ਰੋਂਗਟੇ ਖੜ੍ਹੇ ਹੋ ਜਾਣਗੇ। ਸੋ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਪੂਰੀ ਸੁਣ ਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਭਾਈ ਬਲਵਿੰਦਰ ਸਿੰਘ ਜਟਾਣਾ ਮਸਾਂ 25 ਕੁ ਸਾਲ ਦੀ ਉਮਰ ਵਿੱਚ ਹੀ ਖਾੜਕੂ ਸੰਘਰਸ਼ ਵਿੱਚ ਸ਼ਾਮਲ ਹੋ ਗਿਆ ਸੀ। 1987 ਤੋਂ ਲੈ ਕੇ 1991 ਤੱਕ ਉਹ ਆਪਣੇ ਆਸ-ਪਾਸ ਦੇ ਇਲਾਕੇ ਵਿੱਚ ਬਤੌਰ ਖਾੜਕੂ ਸਰਗਰਮ ਰਿਹਾ। ਜਟਾਣਾ ਖਾੜਕੂ ਬਣ ਜਾਣ ਤੇ ਪੁਲਿਸ ਆਏ ਦਿਨ ਉਸਦੇ ਪਿਤਾ ਅਤੇ ਉਸਦੇ ਚਾਚੇ ਨੂੰ ਪੁੱਛ-ਦੱਸ ਦੇ ਬਹਾਨੇ ਥਾਣੇ ਅੰਦਰ ਲੈ ਜਾਂਦੀ ਸੀ। ਇਸੇ ਦੌਰਾਨ ਹੁੰਦਾ ਕੀ ਹੈ ਕਿ ਉਸ ਵਕਤ ਦੇ SSP Sumedh Singh Saini ਦੀ ਇੱਕ ਕਾਰ ਚੰਡੀਗੜ੍ਹ ਵਿੱਚ ਬੰਬ ਧਮਾਕਾ ਕਰਕੇ ਉਡਾ ਦਿੱਤੀ ਜਾਂਦੀ ਹੈ, ਪਰ ਸੁਮੇਧ ਸੈਣੀ ਥੋੜ੍ਹਾ ਜ਼ਖਮੀ ਹੋਇਆ ਤੇ ਉਹ ਵਾਲ-ਵਾਲ ਬਚ ਗਿਆ। ਇਸ ਧਮਾਕੇ ਤੋਂ ਬਾਅਦ ਸੁਰੱਖਿਆ ਖੂਫੀਆ ਅਧਿਕਾਰੀਆਂ ਨੇ ਇਸ ਧਮਾਕੇ ਨੂੰ ਕਰਵਾਉਣ ਪਿੱਛੇ ਅਤੇ ਸੁਮੇਧ ਸੈਣੀ ਨੂੰ ਮਾਰਨ ਦੀ ਕੋਸ਼ਿਸ਼ ਪਿੱਛੇ ਬਲਵਿੰਦਰ ਸਿੰਘ ਜਟਾਣੇ ਦੇ ਹੱਥ ਹੋਣ ਦਾ ਗੱਲ ਕਹੀ ਸੀ। ਵੈਸੇ ਉਸ ਵਕਤ ਹੁੰਦਾ ਕੀ ਸੀ ਕਿ ਜਦੋਂ ਕੋਈ ਖਾੜਕੂ ਕਿਸੇ ਤਰ੍ਹਾਂ ਦੀ ਵੀ ਕੋਈ ਅਪਰਾਧਿਕ ਕਾਰਨਾਮੇ ਨੂੰ ਅੰਜਾਮ ਦਿੰਦਾ ਸੀ, ਤਾਂ ਉਸ ਦੇ ਪਰਿਵਾਰ ਨੂੰ ਚੁੱਕ ਕੇ ਪੁਲਿਸ ਥਾਣੇ ਵਿੱਚ ਬੰਦ ਕਰ ਦਿੱਤਾ ਜਾਂਦਾ ਸੀ ਅਤੇ ਉਹਨਾਂ ਤੇ ਤਸ਼ੱਦਦ ਕੀਤਾ ਜਾਂਦਾ ਸੀ ਅਤੇ ਖਾੜਕੂ ਦੀ ਸੂਹ ਲਈ ਜਾਂਦੀ ਸੀ। ਪਰ ਖਾੜਕੂ ਤਾਂ ਪਹਿਲਾਂ ਹੀ ਭਗੌੜਾ ਹੁੰਦਾ ਸੀ। ਪਰ ਬਲਵਿੰਦਰ ਸਿੰਘ ਜਟਾਣੇ ਦੇ ਬਾਰੇ ਸੁਮੇਧ ਸੈਣੀ ਨੇ ਇਸ ਤੋਂ ਵੱਧ ਖਤਰਨਾਕ ਸਜ਼ਾ ਸੋਚ ਕੇ ਰੱਖੀ ਸੀ। ਹਸਪਤਾਲ ਵਿੱਚ ਜ਼ਖਮੀ ਹਾਲਤ ਵਿੱਚ ਪਏ ਸੈਣੀ ਨੂੰ ਕੈਟ ਪੂਹਲਾ ਨਿਹੰਗ PGI ਵਿੱਚ ਮਿਲਣ ਪਹੁੰਚਿਆ, ਪਰ ਉਹਨਾਂ ਦੋਹਾਂ ਵਿਚਕਾਰ ਕੀ ਗੱਲਬਾਤ ਹੋਈ, ਇਸ ਬਾਰੇ ਥੋੜ੍ਹਾ-ਥੋੜ੍ਹਾ ਅੰਦਾਜ਼ਾ ਤਾਂ ਉਦੋਂ ਹੀ ਲੱਗਣਾ ਸ਼ੁਰੂ ਹੋ ਗਿਆ ਜਦੋਂ ਨਸ਼ੇ ਵਿੱਚ ਟੁੰਨ ਪੂਹਲੇ ਨੇ ਬਾਹਰ ਆ ਕੇ ਪੱਤਰਕਾਰਾਂ ਨੂੰ ਸਪਸ਼ਟ ਹੀ ਕਹਿ ਦਿੱਤਾ ਕਿ ਸੁਮੇਧ ਸੈਣੀ ਉੱਤੇ ਹੋਏ ਹਮਲੇ ਦਾ ਬਦਲਾ ਲਿਆ ਜਾਵੇਗਾ। ਇਹ ਬਦਲਾ ਲੈਣ ਦੇ ਢੰਗ ਬਾਰੇ ਉਦੋਂ ਬੱਚਾ ਬੱਚਾ ਵਾਕਫ ਸੀ। ਇਹ ਬਦਲਾ ਕਿਸੇ ਖਾੜਕੂ ਵੱਲੋਂ ਕੀਤੇ ਕਾਰੇ ਤੋਂ ਬਾਅਦ ਉਸ ਦੇ ਸਕੇ ਸੰਬੰਧੀਆਂ ਤੇ ਉਸ ਦੇ ਪਰਿਵਾਰ ਕੋਲੋਂ ਲਿਆ ਜਾਂਦਾ ਸੀ।
ਸੋ ਇਸੇ ਤਰ੍ਹਾਂ ਹੁੰਦਾ ਕੀ ਹੈ ਕਿ ਕੁਝ ਦਿਨਾਂ ਬਾਅਦ ਮਿਤੀ 30 ਅਗਸਤ 1991 ਦੀ ਰਾਤ ਨਿਹੰਗ ਬਾਣਿਆਂ ਦੇ ਹੇਠ ਲੁਕੇ ਹੋਏ ਕੁਝ ਹਥਿਆਰਬੰਦ ਬੰਦਿਆਂ ਦੀ ਇੱਕ ਟੋਲੀ ਖਮਾਣੋਂ ਨੇੜਲੇ ਪਿੰਡ ਜਟਾਣਾ ਵਿੱਚ ਪਹੁੰਚਦੀ ਹੈ ਅਤੇ ਪਿੰਡ ਦੇ ਲੋਕਾਂ ਕੋਲੋਂ ਬਲਵਿੰਦਰ ਸਿੰਘ ਨਾਮ ਦੇ ਖਾੜਕੂ ਦੇ ਘਰ-ਬਾਰ ਬਾਰੇ ਪੁੱਛ ਪੜਤਾਲ ਕਰਨ ਲੱਗੀ, ਪਰ ਉਸ ਪਿੰਡ ਵਿੱਚ ਕੋਈ ਵੀ ਬਲਵਿੰਦਰ ਸਿੰਘ ਨਾਮ ਦਾ ਖਾੜਕੂ ਬਾਰੇ ਕੋਈ ਸੂਹ ਨਾ ਮਿਲੀ। ਤਾਂ ਥੱਕ ਹਾਰ ਕੇ ਆਖਰ ਵਾਇਰਲੈਸ ਦਾ ਇਸਤੇਮਾਲ ਕੀਤਾ ਗਿਆ। ਵਾਇਰਲੈਸ ਤੋਂ ਇਸ ਟੋਲੀ ਨੂੰ ਇਹ ਸੇਧ ਮਿਲੀ ਕਿ ਇਹ ਜਟਾਣਾ ਪਿੰਡ ਉਹ ਨਹੀਂ ਹੈ, ਸਹੀ ਜਟਾਣਾ ਪਿੰਡ ਚਮਕੌਰ ਸਾਹਿਬ ਦੇ ਨੇੜੇ ਹੈ। ਤਾਂ ਉਸੇ ਵਕਤ ਹੀ ਇਹ ਘੂਕਰ ਪਾਉਂਦੀ ਹਥਿਆਰਬੰਦ ਬੰਦਿਆਂ ਦੀ ਟੋਲੀ ਚਮਕੌਰ ਸਾਹਿਬ ਵੱਲ ਜਟਾਣੇ ਪਿੰਡ ਨੂੰ ਰਵਾਨਾ ਹੋ ਗਈ। 30 ਅਗਸਤ ਦੀ ਅੱਧੀ ਰਾਤ ਟੱਪ ਕੇ ਘੜੀਆਂ ਦੀਆਂ ਸੂਈਆਂ 31 ਅਗਸਤ ਦੇ ਪਹਿਰ ਵਿੱਚ ਦਾਖਲ ਹੋ ਚੁੱਕੀਆਂ ਸਨ, ਜਿਸ ਵੇਲੇ ਇਹ ਟੋਲੀ ਚਮਕੌਰ ਸਾਹਿਬ ਦੇ ਨੇੜੇ ਪਿੰਡ ਜਟਾਣੇ ਵਿੱਚ ਦਾਖਲ ਹੋਈ। ਹੁਣ ਇਸ ਟੋਲੀ ਨੂੰ ਕਿਸੇ ਨੂੰ ਬਲਵਿੰਦਰ ਸਿੰਘ ਖਾੜਕੂ ਦਾ ਘਰ ਪੁੱਛਣ ਦੀ ਲੋੜ ਨਹੀਂ ਸੀ। ਪਿੰਡ ਚੋਂ ਹੀ ਇੱਕ ਮੁਖਬਰ ਆ ਕੇ ਉਸ ਟੋਲੀ ਨੂੰ ਮਿਲਿਆ ਤੇ ਉਸਨੇ ਸਹੀ ਘਰ ਦੀ ਸੂਹ ਦੇ ਦਿੱਤੀ। ਤੜਕ ਦੇ 3 ਕੁ ਵਜੇ ਦੇ ਕਰੀਬ ਇਹ ਟੋਲੀ ਬਲਵਿੰਦਰ ਸਿੰਘ ਜਟਾਣੇ ਦੇ ਘਰ ਅੰਦਰ ਦਾਖਲ ਹੁੰਦੀ ਹੈ। ਉਸ ਵਕਤ ਘਰ ਦੇ ਵਿੱਚ 4 ਮੈਂਬਰ ਮੌਜੂਦ ਸਨ, ਜਿਨ੍ਹਾਂ ਵਿੱਚੋਂ ਇੱਕ ਉਸ ਦੀ ਬਿਰਧ ਦਾਦੀ ਦਵਾਰਕੀ ਕੌਰ ਉਮਰ 80 ਸਾਲ, ਜਟਾਣੇ ਦੀ ਚਾਚੀ ਅਤੇ ਮਾਸੀ ਜਸਮੇਰ ਕੌਰ ਉਮਰ 40 ਸਾਲ, ਜਟਾਣੇ ਦੇ ਚਾਚੇ ਦੀ 7ਵੀਂ ਕਲਾਸ ਵਿੱਚ ਪੜ੍ਹਦੀ ਲੜਕੀ ਮਨਪ੍ਰੀਤ ਕੌਰ ਉਮਰ 13 ਸਾਲ ਅਤੇ ਭਾਈ ਜਟਾਣੇ ਦਾ ਪੋਲੀਓ ਗ੍ਰਸਤ ਭਾਣਜਾ ਸਿਮਰਜੀਤ ਸਿੰਘ ਉਮਰ ਸਿਰਫ 5 ਸਾਲ। ਜਟਾਣੇ ਦੇ ਪਰਿਵਾਰ ਦੇ ਇਹਨਾਂ 4 ਮੈਂਬਰਾਂ ਉੱਤੇ ਉਹਨਾਂ ਹਥਿਆਰਬੰਦ ਟੋਲੇ ਨੇ ਕੀ ਗੋਲੀਆਂ ਦਾ ਕਹਿਰ ਵਰਾਇਆ, ਇਸ ਗੱਲ ਦਾ ਅੰਦਾਜ਼ਾ ਤੁਸੀਂ ਇਸੇ ਤੋਂ ਹੀ ਲਵਾ ਲਓ ਕਿ ਇਸ ਪੋਲੀਓ ਗ੍ਰਸਤ 5 ਸਾਲ ਦੇ ਬੱਚੇ ਨੂੰ ਮੰਜੇ ਉੱਪਰ ਹੀ ਗੋਲੀਆਂ ਨਾਲ ਭੁੰਨ ਦਿੱਤਾ ਜਾਂਦਾ, ਜਦ ਕਿ ਬਾਕੀ ਲਾਸ਼ਾਂ ਕਮਰੇ ਅੰਦਰ ਖਿਲਰੀਆਂ ਪਈਆਂ ਸਨ। ਛੋਟੇ ਬੱਚਿਆਂ ਉੱਤੇ ਵੀ ਤਰਸ ਨਹੀਂ ਸੀ ਕੀਤਾ ਗਿਆ। ਇਸ ਵਾਰਦਾਤ ਦੀ ਖਬਰ ਦਿਨ ਚੜ੍ਹਦੇ ਸਾਰ ਹੀ ਸਾਰੇ ਇਲਾਕੇ ਵਿੱਚ ਜੰਗਲ ਦੀ ਅੱਗ ਵਾਂਗ ਫੈਲ ਗਈ ਸੀ। ਅਗਲੇ ਦਿਨ ਪਿੰਡ ਵਿੱਚ ਆਏ ਇੱਕ ਖੁਫੀਆ ਅਧਿਕਾਰੀ ਨੇ ਕਿਸੇ ਪਿੰਡ ਵਾਲੇ ਨੂੰ ਅਚਨਚੇਤ ਪੁੱਛਿਆ ਕਿ ਕਿੰਨੇ ਲੋਕ ਮਾਰੇ ਗਏ ਹਨ, ਤਾਂ ਪਿੰਡ ਵਾਸੀ ਨੇ ਦੱਸਿਆ ਕਿ 4 ਮੈਂਬਰ। ਤਾਂ ਇਹ ਸੁਣ ਕੇ ਉਹ ਅਧਿਕਾਰੀ ਹੈਰਾਨ ਹੋ ਕੇ ਬੋਲਿਆ ਕਿ 4? ਮੈਂ ਤਾਂ ਸੁਣਿਆ ਸੀ ਕਿ ਘਰ ਵਿੱਚ 5 ਮੈਂਬਰ ਮੌਜੂਦ ਸਨ। ਇਸ ਗੱਲ ਦਾ ਅਸਲੀਅਤ ਉਦੋਂ ਬਾਹਰ ਆਈ ਜਦੋਂ ਉਸ ਪਰਿਵਾਰ ਦੀ ਰੇਕੀ ਕੀਤੀ ਗਈ ਸੀ। ਕਿਹਾ ਜਾਂਦਾ ਹੈ ਕਿ ਇਸ ਪਰਿਵਾਰ ਦੀ ਦਿਨੇ ਪਹਿਲਾਂ ਰੇਕੀ ਕੀਤੀ ਗਈ ਸੀ ਤੇ ਉਸ ਵਕਤ ਘਰ ਵਿੱਚ 5 ਮੈਂਬਰ ਮੌਜੂਦ ਸਨ, ਪਰ ਸ਼ਾਮ ਨੂੰ ਜਟਾਣੇ ਦੇ ਚਾਚੇ ਦਾ ਮੁੰਡਾ ਹਰਪ੍ਰੀਤ ਸਿੰਘ ਸੌਣ ਵਾਸਤੇ ਆਪਣੇ ਕਿਸੇ ਹੋਰ ਰਿਸ਼ਤੇਦਾਰਾਂ ਦੇ ਘਰੇ ਚਲੇ ਗਿਆ ਸੀ। ਸ਼ਾਇਦ ਪਰਿਵਾਰ ਨੂੰ ਉਹਨਾਂ ਨਾਲ ਹੋਣ ਵਾਲੀ ਇਸ ਅਣਹੋਣੀ ਬਾਰੇ ਕੋਈ ਪਹਿਲਾਂ ਜਾਣਕਾਰੀ ਮਿਲ ਗਈ ਹੋਵੇ, ਇਸੇ ਕਰਕੇ ਘਰ ਦੇ ਮਰਦ ਮੈਂਬਰ ਘਰ ਵਿੱਚ ਨਹੀਂ ਸਨ ਸੌਂਦੇ ਤੇ ਉਹ ਆਸੇ-ਪਾਸੇ ਹੋਰ ਰਿਸ਼ਤੇਦਾਰਾਂ ਦੇ ਘਰੇ ਸੌਂਦੇ ਸਨ। ਤੇ ਬਲਵਿੰਦਰ ਜਟਾਣੇ ਦਾ ਭਾਣਜਾ ਜੋ ਇਸ ਹੱਤਿਆ ਕਾਂਡ ਵਿੱਚ ਕਤਲ ਹੋ ਗਿਆ, ਉਹ ਸ਼ਾਇਦ ਇਸੇ ਕਰਕੇ ਘਰੇ ਰਿਹਾ ਹੋਊਗਾ ਕਿ ਉਹ ਸਿਰਫ ਮਸਾਂ 5 ਕੁ ਸਾਲ ਦਾ ਸੀ, ਪਰ ਪਾਪੀਆਂ ਨੇ ਉਸ ਨੂੰ ਵੀ ਨਹੀਂ ਛੱਡਿਆ ਤੇ ਉਸ ਨੂੰ ਵੀ ਗੋਲੀਆਂ ਨਾਲ ਭੁੰਨ ਦਿੱਤਾ। ਤੇ ਬਲਵਿੰਦਰ ਜਟਾਣੇ ਦੇ ਚਾਚੇ ਦਾ ਮੁੰਡਾ ਹਰਪ੍ਰੀਤ ਸਿੰਘ ਸੌਣ ਵਾਸਤੇ ਕਿਸੇ ਹੋਰ ਜਗ੍ਹਾ ਚਲਿਆ ਗਿਆ, ਜਿਹਦੇ ਕਾਰਨ ਉਸ ਦੀ ਜਾਨ ਬਚ ਗਈ। ਉਸ ਵਕਤ ਵੀ ਬਲਵਿੰਦਰ ਸਿੰਘ ਜਟਾਣਾ ਭਗੌੜਾ ਸੀ, ਜਿਸ ਤੋਂ ਬਾਅਦ ਸਾਰਾ ਖੂਫੀਆ ਅਤੇ ਸਰਕਾਰੀ ਤੰਤਰ ਬਲਵਿੰਦਰ ਜਟਾਣੇ ਨੂੰ ਲੱਭਣ ਲਈ ਲੱਗ ਜਾਂਦਾ ਤੇ 4 ਦਿਨਾਂ ਬਾਅਦ ਬਲਵਿੰਦਰ ਜਟਾਣਾ ਤੇ ਉਸ ਦਾ ਇੱਕ ਸਾਥੀ ਚਰਨਜੀਤ ਚੰਨਾ ਦੀ ਮੁਖਬਰੀ ਹੋ ਜਾਂਦੀ ਹੈ। ਫੋਰਸਾਂ ਵੱਲੋਂ ਉਹਨਾਂ ਨੂੰ ਘੇਰਾ ਪਾ ਲਿਆ ਜਾਂਦਾ, ਪਰ ਉਹਨਾਂ ਦੋਹਾਂ ਵੱਲੋਂ ਪੁਲਸੀਆ ਦੇ ਹੱਥ ਆਉਣ ਤੋਂ ਚੰਗਾ ਉਹਨਾਂ ਨੇ ਸਾਈਨਾਈਡ ਖਾ ਕੇ ਆਪਣੀ ਮੌਤ ਨੂੰ ਗਲ ਲਾ ਲਿਆ। ਇਸ ਤਰ੍ਹਾਂ ਬਲਵਿੰਦਰ ਸਿੰਘ ਜਟਾਣੇ ਨੇ SYL ਨਹਿਰ ਨੂੰ ਰੋਕਣ ਦਾ ਮੁੱਲ ਆਪਣੇ ਪਰਿਵਾਰ ਦੀ ਕੁਰਬਾਨੀ ਦੇ ਕੇ ਤਾਰਿਆ ਸੀ। ਜਟਾਣੇ ਦੇ ਪੂਰੇ ਪਰਿਵਾਰ ਨੂੰ ਖਤਮ ਕਰਨ ਵਾਲੇ ਇਸ ਹਥਿਆਰਬੰਦ ਟੋਲੇ ਦਾ ਆਗੂ ਕੋਈ ਹੋਰ ਨਹੀਂ ਸੀ, ਬਲਕਿ ਉਹੀ ਕੈਟ ਅਜੀਤ ਸਿੰਘ ਪੂਹਲਾ ਸੀ, ਜਿਸ ਨੂੰ ਬਾਅਦ ਵਿੱਚ 27 ਅਗਸਤ 2008 ਵਾਲੇ ਦਿਨ ਅੰਮ੍ਰਿਤਸਰ ਦੀ ਗੁਮਟਾਲਾ ਜੇਲ੍ਹ ਦੇ ਵਿੱਚ, ਜਿੱਥੇ ਸਵੇਰ ਦੀ ਬੰਦੀ ਖੁੱਲ੍ਹੀ ਹੋਈ ਸੀ, ਜੇਲ੍ਹ ਵਿੱਚ ਸਾਰੇ ਕੈਦੀ ਆਮ ਵਾਂਗ ਆਪਣੇ ਕੰਮਾਂ ਕਾਜਾਂ ਵਿੱਚ ਲੱਗੇ ਹੋਏ ਸਨ। ਇਸੇ ਦੌਰਾਨ ਦੋ ਕਲੀਨ ਸ਼ੇਵ ਨੌਜਵਾਨ ਚੱਕੀ ਨੰਬਰ 2 ਵਿੱਚ ਗਏ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਬਾਹਰ ਗੇਟ ਤੇ ਖੜ੍ਹਾ ਹੋ ਗਿਆ ਤੇ ਦੂਜਾ ਚੱਕੀ ਨੰਬਰ 2 ਦੇ ਅੰਦਰ ਚਲਿਆ ਗਿਆ। ਇਸੇ ਚੱਕੀ ਨੰਬਰ 2 ਵਿੱਚ ਉਹੀ ਰਾਖਸ਼ ਪੂਹਲਾ ਬੈਠਾ ਅਖਬਾਰ ਪੜ੍ਹ ਰਿਹਾ ਸੀ। ਉਸ ਨੌਜਵਾਨ ਨੇ ਆਪਣੇ ਹੱਥ ਵਿੱਚ ਫੜੇ ਡੋਲੂ ਵਿਚਲਾ ਤੇਲ ਪੂਹਲੇ ਉੱਤੇ ਡੋਲ੍ਹ ਕੇ ਉਸ ਨੂੰ ਅੱਗ ਲਗਾ ਦਿੱਤੀ। ਇਹ ਦੋ ਨੌਜਵਾਨ ਹਰਚੰਦ ਸਿੰਘ ਮਾੜੀ ਕੰਬੋਕੇ ਅਤੇ ਨਵਤੇਜ ਸਿੰਘ ਗੁੱਗੂ ਸਨ। ਇਹ ਪਾਪੀ ਜੋ ਬੇਦੋਸ਼ੀਆਂ ਨੂੰ ਜਿਉਂਦੇ ਸਾੜ ਕੇ ਸ਼ੈਤਾਨੀ ਹਾਸਾ ਹੱਸਦਾ ਹੁੰਦਾ ਸੀ, ਅੱਜ ਆਪ ਅੱਗ ਨਾਲ ਝੁਲਸਦਾ ਹੋਇਆ ਜੇਲ੍ਹ ਵਿੱਚ ਹੀ ਬਣੀ ਪਾਣੀ ਵਾਲੀ ਡਿੱਗੀ ਵਿੱਚ ਜਾ ਵੜਿਆ, ਪਰ ਉਦੋਂ ਤੱਕ ਉਹ 60% ਸੜ ਚੁੱਕਾ ਸੀ, ਜਿਸ ਤੋਂ ਬਾਅਦ ਹਸਪਤਾਲ ਵਿੱਚ ਉਸ ਦੀ ਮੌਤ ਹੋ ਗਈ। ਸੋ ਇਹ ਸੀ ਕਹਾਣੀ ਬਲਵਿੰਦਰ ਸਿੰਘ ਜਟਾਣੇ ਦੇ ਕਤਲਕਾਂਡ ਦੀ ਅਤੇ ਉਸ ਦੇ ਪਰਿਵਾਰ ਦੇ ਹੋਏ ਨਰਸੰਹਾਰ ਦੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।